ਅੱਜ ਜਿਹੜਾ ਹੈਰੀ ਸਿਟੀ ਦੇ ਨਜ਼ਦੀਕ ਹੀ ਮੰਦਿਰ ਸ਼ਨੀ ਦਾ ਮੰਦਿਰ ਆ, ਉੱਥੋਂ ਦੇ ਆਓ ਤੁਹਾਨੂੰ ਵਿਖਾਉਂਦੇ ਆ ਜਿਹੜੇ ਉੱਥੇ ਜਿਹੜਾ ਕੰਮ ਚੱਲ ਰਿਹਾ ਵਾ। ਤੇ Veer Kesri ਅਖਬਾਰ ਦੀ ਜਿਹੜੀ ਟੀਮ ਪਹੁੰਚੀ ਹੋਈ ਹੈ, ਕੰਮ ਜਿਹੜਾ ਚੱਲ ਰਿਹਾ ਵਾ ਵੇਖੋ, ਉੱਥੋਂ ਦੇ ਮੈਨੇਜਮੈਂਟ ਵੱਲੋਂ ਕੰਮ ਕੀਤਾ ਜਾ ਰਿਹਾ ਵਾ ਸਾਰਾ। ਠੀਕ ਆ ਜੀ, ਇਹ ਮੰਦਿਰ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ, ਜਿਹੜੇ ਕੰਮ ਜਿਹੜੇ ਚੱਲ ਰਹੇ ਨੇ ਉੱਥੋਂ ਦੇ, ਤੇ ਉੱਥੋਂ ਦੇ ਜਿਹੜੇ ਆਪਣੇ ਹੈਗੇ ਆ ਉਹ ਮੰਦਿਰ ਦੇ ਵੀ ਤੁਹਾਨੂੰ ਫੋਟੋ ਵਿਖਾਉਂਦੇ ਆ ਜੀ। ਦੇਖੋ, ਇਹ ਮੰਦਿਰ ਆ ਜੀ ਸ਼ਨੀ ਮੰਦਿਰ, ਤੇ ਬਾਕੀ ਉੱਥੋਂ ਦੇ ਮਹੰਤ ਜਿਹੜੇ ਉਹਨਾਂ ਦੇ ਸ਼ਨੀ ਮੰਦਿਰ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜੀ। ਮੰਦਿਰ ਦੇ ਪੁਜਾਰੀ ਆ ਜਿਹੜੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ? ਕੀ ਨਾਂ ਤੁਹਾਡਾ? ਹਾਂਜੀ, ਤੇ ਜਿਹੜੇ ਅੱਜ ਤੁਸੀਂ ਇੱਥੇ ਜਿਹੜਾ ਸਾਰਾ ਕੰਮ ਚੱਲ ਰਿਹਾ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
बहुत पुराना मंदिर है, प्राचीन मंदिर है, बहुत जर्जर हो गया था, अभी इनका दोबारा से रेनोवेट कर रहे हैं।
ਇਹ ਮੰਦਿਰ ਦੀਆਂ ਜਿਹੜੀਆਂ ਬਾਹਰ ਦੀਆਂ ਤਸਵੀਰਾਂ ਆ ਰਹੇ ਆ, ਜਿਹੜਾ ਇੱਥੋਂ ਦਾ ਕੰਮ ਚੱਲ ਰਿਹਾ ਵਾ, ਆਓ ਉੱਥੇ ਉਹਨਾਂ ਦੇ ਜਿਹੜੇ ਮੈਨੇਜਮੈਂਟ ਦੇ ਨਾਲ ਵੀ ਗੱਲਬਾਤ ਕੀਤੀ ਜਾਏਗੀ। Veer Kesri ਅਖਬਾਰ ਦੀ ਟੀਮ ਪਹੁੰਚੀ ਹੋਈ ਹੈ। ਅੱਜ ਸ਼ਨੀ ਮੰਦਿਰ ਆਪਾਂ ਪਹੁੰਚੇ ਆ ਜੀ। ਬਾਬਾ ਜੀ, ਤੁਸੀਂ ਇੱਥੋਂ ਦੀ ਜਿਹੜੀ ਮੈਨੇਜਮੈਂਟ ਦੇ ਤੁਸੀਂ ਮੇਨ ਜੇ, ਕੀ ਕਹਿਣਾ ਚਾਹੁੰਦੇ? ਕੀ ਨਾਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜਿਹੜੇ ਇੱਧਰ?
मेरा नाम बाबा त्रिलोकीनाथ जी है। यहाँ का मैनेजमेंट बहुत बढ़िया चल रहा है। हमारी कमेटी है शनि मंदिर बोर्ड ब्राह्मण कमेटी।
ਤੇ ਕਿੱਦਾਂ ਦਾ ਅੰਦਰ ਸਾਰਾ ਸਿਸਟਮ ਕਿੱਦਾਂ ਦਾ ਚੱਲ ਰਿਹਾ ਜੀ? ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਜੀ ਇਹਦਾ?
अभी अभी तो मतलब क्या है कि मंदिर का निर्माण कार्य शुरू हो गया है, इसलिए बढ़िया से बढ़िया काम चल रहा है, कोई भी रुकावट नहीं आ रही है।
ਉਹਨਾਂ ਦੇ ਮੈਨੇਜਮੈਂਟ ਦੇ ਨਾਲ ਜਿਹੜੇ ਬੈਠੇ ਨੇ, ਹਾਂਜੀ ਸਰ, ਕੀ ਕਹਿਣਾ ਚਾਹੁੰਦੇ? ਕੀ ਨਾਂ ਤੁਹਾਡਾ ਜੀ? ਜਿਹੜਾ ਅੱਜ ਕੀ ਕਿੱਦਾਂ ਦਾ ਅੱਜ ਜਿਹੜਾ ਮੈਨੇਜਮੈਂਟ ਦਾ ਕੰਮ ਜਿਹੜਾ ਚੱਲ ਰਿਹਾ, ਕੀ ਕਹਿਣਾ ਚਾਹੁੰਦੇ?
लीलाधर गौड़।
Veer Kesri ਅਖਬਾਰ ਤੋਂ ਆਪਾਂ ਟੀਮ ਸਾਡੀ ਪਹੁੰਚੀ ਹੋਈ ਹੈ।
बहुत बढ़िया काम चल रहा है। सबसे पहले मंदिर को रिनोवेट किया जाएगा। इसके लिए मंदिर को सपोर्ट दी जाएगी पिलरों के जरिए। गाटर लगा दी गई है, पिलर का काम जारी है और बाहर से इसको रिनोवेट किया जाएगा। अंदर से पूरा बत्ती, सेंट्री, सारा काम नए तरीके से किया जाएगा और मंदिर के उसके बाद में इंटीरियर किया जाएगा मंदिर की मूर्तियों का, इनका। और मैं सभी अमृतसर वासियों से अपील करता हूँ, मंदिर में अधिक से अधिक दान देकर पुण्य के भागी बने और निर्माण कार्य में अपना सहयोग दें। जय शनिदेव।
ਹੂੰ ਹੂੰ ਉਹ ਇੱਥੋਂ ਦੀ ਜਿਹੜੀ ਮੈਨੇਜਮੈਂਟ ਨਾਲ ਗੱਲਬਾਤ ਕੀਤੀ ਗਈ ਆ, ਇੱਥੋਂ ਦੇ ਜਿਹੜੇ ਆ ਇਹ ਸ਼ਨੀ ਮੰਦਿਰ ਦੇ ਜਿਹੜੇ ਅੰਦਰ ਦੇ ਮੈਨੇਜਮੈਂਟ ਦੀ ਗੱਲਬਾਤ ਕਰਦੇ ਆ, ਇੱਥੋਂ ਦੇ ਵੀ ਜਿਹੜੇ ਆ ਉਹਨਾਂ ਨੂੰ ਵੀ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਅੰਦਰ ਅੱਜ ਮੈਨੇਜਮੈਂਟ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਦੱਸੋ, ਦੱਸੋ, ਦੱਸੋ।
ਦੱਸ ਦਿਆ ਨਾ। ਚਲੋ ਠੀਕ ਆ ਜੀ, ਉਹਨਾਂ ਨੇ ਦੱਸਤਾ ਜੀ ਜਿਹੜੀ ਮੈਨੇਜਮੈਂਟ ਉਹਨਾਂ ਦੀ ਆ, ਜਿਹੜੀ ਸ਼ਨੀ ਮੰਦਿਰ ਦੀ ਜਿਹੜੀ ਮੈਨੇਜਮੈਂਟ ਆ। Veer Kesri ਅਖਬਾਰ ਦੀ ਜਿਹੜੀ ਟੀਮ ਪਹੁੰਚੀ ਹੋਈ ਹੈ, ਜਿਹੜੇ ਮੈਨੇਜਮੈਂਟ ਦੇ ਬਾਕੀ ਤੁਹਾਨੂੰ ਵਿਖਾਉਂਦੇ ਆ। ਵੇਖੋ, ਇੱਥੋਂ ਦੇ ਜਿਹੜੇ ਉਹਨਾਂ ਨੇ ਖਾਸ ਕਰਕੇ ਕਿਹਾ ਵਾ, ਜਿਹੜਾ ਉਹਨਾਂ ਦਾ ਇਹ ਇਹ ਆਪਣੀ ਮੈਨੇਜਮੈਂਟ ਦੀ ਜਿਹੜੀ ਟੀਮ, ਉਹਨਾਂ ਨੇ ਸੰਤ ਜਿਹੜੇ ਸ਼ਨੀ ਮੰਦਿਰ ਦੀ ਜਿਹੜੀ ਮੈਨੇਜਮੈਂਟ ਨੇ ਦੱਸ ਵੀ ਦਿੱਤਾ। ਫੁਲਜੀਤ ਸਿੰਘ ਵਰਪਾਲ ਦੀ ਖਾਸ ਰਿਪੋਰਟ।